ਕੁਟਾ ਖਾਨ ਸਾਹਿਬ ਐਸੇ ਕੀ ਫਤਿਹ ਮੈਂ ਚੰਕੌਰ ਸਿੰਘ ਉਸਮਾਨਵਾਲਾ ਭਾਰਤੀ ਕਿਸਾਨ ਦੁਨੀਆ ਬਹਿਰਮ ਕੇ ਅੱਜ ਜਿਹੜਾ ਸਾਡੀ ਮੀਟਿੰਗ ਸੀ 30 ਸੈਂਟਰ ਸਰਕਾਰ ਦੇ ਨਾਲ ਕੇਂਦਰੀ ਮੰਤਰੀ ਨਾਲ 19 ਮਾਰਚ ਨੂੰ ਜਿਨ੍ਹਾਂ ਨੇ ਇਸ ਤਸ਼द्दਤ ਨੂੰ ਸਾਨੂੰ ਪਰੋਸੇ ਵਿੱਚ ਲੈ ਕੇ ਮੀਟਿੰਗ ਗਾਂ ਦੇ ਕੇ ਤੇ ਸਾਨੂੰ ਜਿਹੜਾ ਚੰਡੀਗੜ੍ਹ ਦੇ ਮਹਾਲੀ ਐਂਟਰ ਕਰਦੇ ਆਂ ਗ੍ਰਿਫਤਾਰ ਕੀਤੀ ਗਈ ਅੱਜ ਉਹਦੇ ਵਿੱਚੋਂ ਸਾਡੇ ਜਿਹੜੇ 73 ਮੈਂਬਰ ਆ ਉਹਨਾਂ ਨੂੰ ਛੱਡਿਆ ਗਿਆ ਜਿਸ ਦੇ ਵਿੱਚ ਅਜੇ ਪਟਿਆਲਾ ਜੇਲ੍ਹ ਦੇ ਵਿੱਚ ਕਿਸਾਨ ਆ ਗੂ ਸਰਮ ਸਿੰਘ ਪੰਦੇਰ ਹੋਏ ਮਨਜੀਤ ਸਿੰਘ ਰਾਏ ਤੇ ਹੋਰ ਕਿਸਾਨ ਆ ਗੂ ਅਜੇ ਅੰਦਰ ਬੰਦ ਹਨ ਜਿਦੇ ਵਿੱਚ ਸਾਡੀਆਂ ਮਾਈਆਂ ਬੀਬੀਆਂ ਹੋ ਰਿਹਾ ਕੀਤੀਆਂ ਗਈਆਂ ਉਹਦੇ ਨਾਲ ਟੋਟਲ 73 ਜਿਹੜੇ ਕਿਸਾਨ ਯੂਨੀਅਨ ਦੇ ਮੈਂਬਰ ਨੇ ਉਹਨਾਂ ਨੂੰ ਰਿਹਾ ਕੀਤਾ ਗਿਆ ਇਸ ਦੇ ਵਿੱਚ ਆਪਣਾ ਦਲਬਾਖ ਸਿੰਘ ਜੀ ਹਰੀਗੜ੍ਹ ਤੇ ਜੈ ਸਿੰਘ ਜੀ ਉਹ ਉਹ ਮੋੜੀ ਉਹ ਉਹਨਾਂ ਦੇ ਨਾਲ ਨਾਲ ਹੋਰ ਕਿਸਾਨਾਂ ਕੁਆ ਜਿਹੜੇ ਉਹ ਅੱਜ ਰਿਹਾ ਕੀਤੇ ਗਏ ਨੇ ਅਸੀਂ ਪੁੱਛਣਾ ਚਾਹੁੰਦੇ ਆ ਪਿਆ ਸਰਕਾਰ ਨੂੰ ਕਿ ਤੁਸੀਂ ਜਿਹੜਾ ਸਾਡੇ ਤੇ ਤਸ਼ੱਦਦ ਕੀਤਾ ਹੈ ਸਾਡੇ ਘਰ ਜਿਹੜੇ ਵਾਸਤੇ ਉਹ ਢਾਏ ਗਏ ਆ ਅਸੀਂ ਆਪਦੀ ਹੱਕੀ ਮੰਗਣ ਲਈ ਐਮਐਸਪੀ ਗਰੰਟੀ ਕਾਨੂੰਨੀ ਦੇ ਕਿਸਾਨਾਂ ਭਰਾਵਾਂ ਦੇ ਤਸ਼ੱਦਦ ਦੇ ਲਈ ਅਸੀਂ ਜਿਹੜਾ ਮੋਰਚਾ ਸ਼ੰਭੂ ਤੇ ਖਨੌਰੀ ਲਾਇਆ ਸੀ ਤੁਹਾਡੀ ਜਿਹੜੀ ਤਸ਼ੱਦਦ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਇੱਕ ਇੱਕ ਰੁਪਈਆ ਜਿਹੜਾ ਤਿੱਲ ਫੁੱਲ ਦੀ ਮਿਹਨਤਾ ਖੂਨ ਪਸੀਨੇ ਦੀ ਬਹਤ ਦੇ ਨਾਲ ਘਰ ਬਣਾਏ ਹੋਏ ਸੀ ਤੁਸੀਂ ਸਾਡੇ ਉਹ ਝਾੜ ਦਿੱਤੇ ਆ ਅਸੀਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਕਿਸਾਨਾਂ ਮਜ਼ਦੂਰਾਂ ਨੂੰ ਕੁਚਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਤੁਸੀਂ ਕੋਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਪੁੱਤਰ ਹੋ ਇਹ ਲੜਨਤਾ ਹੈ ਪਿਆਰ ਸਰਕਾਰ ਨੂੰ ਦੇ ਸੈਕਟਰ ਸਰਕਾਰ ਨੂੰ ਜਿੰਨਾ ਚਿਰ ਤੱਕ ਸਾਡੇ ਵੱਡੇ ਆਗੂ ਕਿਸਾਨਾਂ ਨਾਲ ਛੱਡੇ ਗਏ ਉਹਨਾਂ ਚਿਰ ਤੱਕ ਜਿਵੇਂ ਕੌਲਾਂ ਦਿੱਤੀਆਂ ਗਈਆਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣਗੇ ਧੰਨਵਾਦ